ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਅਰੇ ਇੱਕ ਮਿੰਟ, ਇੱਕ ਮਿੰਟ, ਸੂਟ ਸਾਟ ਤਾਂ ਵੇਖ ਲਵਾਂ, ਠੀਕ ਤਾਂ ਹੈ? ਠੀਕ ਹੈ ਨਾ? ਬਈ ਸੂਟ ਸਾਟ ਤੇ ਇੰਨਾ ਪ੍ਰੈਸ਼ਰ ਖਾਸ ਕਰਕੇ ਦਿੱਤਾ ਜਾ ਰਿਹਾ because ਅੱਜ ਅਸੀਂ ਤੁਹਾਨੂੰ ਜਿਹੜੇ ਗਾਇਕ ਨਾਲ ਮਿਲਵਾਉਣ ਜਾ ਰਹੇ ਨੇ, ਉਹਨਾਂ ਦੀ ਸੂਟਾਂ ਨਾਲ ਖਾਸ ਪ੍ਰੀਤ ਹੈ। ਉਹਨਾਂ ਨੂੰ ਸਰਪ੍ਰਾਈਜ਼ ਦੇਣ ਪਹੁੰਚਿਆ। ਸਾਨੂੰ ਪਤਾ ਲੱਗਿਆ ਕਿ ਬਾਰਾਂ ਵਜੇ ਉਹਨਾਂ ਦਾ ਚੈੱਕ ਆਊਟ ਟਾਈਮ ਹੈ ਤੇ ਸਰਪ੍ਰਾਈਜ਼ ਦੇਣ ਪਹੁੰਚੇ ਹਾਂ। I think ਉਹ ਸਾਨੂੰ ਵੇਖ ਕੇ ਬਹੁਤ ਸਰਪ੍ਰਾਈਜ਼ ਹੋਣਗੇ। ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਹੈ ਕਿ ਕੌਣ ਨੇ ਉਹ। ਨਹੀਂ ਪਤਾ ਲੱਗਿਆ? ਕੋਈ ਗੱਲ ਨਹੀਂ, ਆਪ ਹੀ ਸਰਪ੍ਰਾਈਜ਼ ਦੇਖ ਲਓ। ਉਹਨਾਂ ਨੂੰ ਵੀ ਸਰਪ੍ਰਾਈਜ਼ ਕਰ ਦਿਓ।
ਬਲੈਕ ਸੂਟ ਹੋਇਆ ਤੈਨੂੰ ਬੈਨ। ਹਾਂਜੀ, ਤੁਸੀਂ ਕੌਣ?
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਮੈਂ ਤਾਂ ਠੀਕ ਹਾਂ।
ਕੀ ਕੀ ਠੀਕ ਲੱਗ ਰਿਹਾ ਮੇਰਾ ਸੂਟ ਸਾਟ?
ਨਹੀਂ, ਸੂਟ ਤੇ ਸੋਹਣਾ ਲੱਗ ਰਿਹਾ ਹੈ, ਪਰ ਬਲੈਕ ਨਹੀਂ ਪਾਇਆ, ਮੈਨੂੰ ਲੱਗਦਾ ਬੈਨ ਹੋ ਗਿਆ ਤੁਹਾਨੂੰ, ਹੈ ਨਾ?
ਬਲੈਕ ਬੈਨ ਹੋ ਗਿਆ, ਮਿਲਿਆ ਹੀ ਨਹੀਂ ਕਿਤੇ ਵੀ।
ਨਹੀਂ, ਪਹਿਲਾਂ ਇਹ ਦੱਸੋ ਤੁਸੀਂ ਆਏ ਕਿੱਥੋਂ?
ਤੁਹਾਨੂੰ ਸਰਪ੍ਰਾਈਜ਼ ਦੇਣ ਆਇਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਆਇਆ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਹਿ ਦਈਏ। Preet Harpal ਤੁਹਾਡੇ ਲਈ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਪਰ ਇਹ ਬੜੇ ਖਰਾਬ ਨੇ, ਐ ਰੂਮ ਦੇ ਬਿਲਕੁਲ ਸਾਹਮਣੇ ਆ ਕੇ ਖੜੇ ਆ ਤੇ ਪਤਾ ਵੀ ਨਹੀਂ ਲੱਗਣ ਦਿੱਤਾ ਸਾਨੂੰ।
ਕਿੱਥੇ? ਅੱਛਾ, ਕਿੱਥੇ ਜਾ ਕਿੱਥੇ ਹੋ? ਤੁਸੀਂ ਦੱਸਿਆ ਵੀ ਨਹੀਂ ਤੁਸੀਂ ਆਏ ਹੋ।
ਅਮ, ਮੈਂ ਹੁਣ ਤਾਂ ਮੇਰਾ ਚੈੱਕਆਊਟ ਟਾਈਮ ਹੈ, ਕੱਲ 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 ਮੇਰਾ ਸ਼ੂਟ ਸੀਗਾ, ਮੈਂ ਮਾਫੀ ਚਾਹੁੰਦਾ ਬਈ ਮੈਂ ਇਨਫੋਰਮ ਨਹੀਂ ਕਰ ਪਾਇਆ।
ਬਹੁਤ ਛੁਪੇ ਰੁਸਤਮ ਨੇ Preet Harpal.
ਵੈਸੇ ਮੈਂ ਪੇਜ ਤੇ ਪੇਜ ਤੇ ਪਾਇਆ ਹੋਇਆ ਕਿ ਮੈਂ ਚੰਡੀਗੜ੍ਹ ਜਾ ਰਿਹਾ ਤੇ
ਫਿਰ ਵੀ ਅਸੀਂ ਤੁਹਾਨੂੰ ਯਾ ਅਸੀਂ ਜਰਨਲਿਸਟ ਹਾਂ, ਸਾਨੂੰ ਸਾਰੀ ਖਬਰ ਰਹਿੰਦੀ ਹੈ ਪ੍ਰੀਤ, ਸਾਡੇ ਤੋਂ ਬਚ ਨਹੀਂ ਸਕਦੇ ਤੇ ਬਚ ਕੇ ਰਹਿਣਾ ਪਏਗਾ।
ਓ ਬਚ ਕੇ ਰਹਿਣਾ ਪਏਗਾ।
ਤੇ ਹੁਣ ਚਲੋ ਠੀਕ ਹੈ, ਜਾ ਰਹੇ ਹੋ ਵਾਪਸ, ਸ਼ੂਟ ਸ਼ਾਟ ਤਾਂ ਹੋ ਗਿਆ, ਪਰ ਸਾਡਾ Interview ਕੰਪਲੀਟ ਕਰੇ ਬਿਨਾਂ ਨਹੀਂ ਤੁਸੀਂ ਜਾ ਸਕਦੇ।
ਠੀਕ ਹੈ ਜੀ, ਹੁਣ ਤਾਂ ਤੁਸੀਂ ਛਾਪਾ ਮਾਰ ਲਿਆ, ਹੁਣ ਤੇ ਕਰਨਾ ਹੀ ਪੈਣਾ, ਨੌਕਰੀ ਕੀ ਤੇ ਨਖਰਾ ਕੀ।
ਠੀਕ ਹੈ ਜੀ, ਚਲੋ ਫਿਰ, ਚਲੋ ਠੀਕ ਹੈ ਫਿਰ ਹੁਣ ਆਪਾਂ ਪ੍ਰੀਤ ਦੇ ਨਵੇਂ ਗਾਣੇ ਜਿਹਨਾਂ ਦਾ ਸ਼ੂਟ ਲਈ ਆਏ ਸੀ ਉਹ ਚੰਡੀਗੜ੍ਹ ਤੇ ਹੋਰ ਬਹੁਤ ਗੱਲਾਂ ਬਾਤਾਂ ਕਰਾਂਗੇ। Let's go first, ਵੇਖਦੇ ਹਾਂ ਪ੍ਰੀਤ ਸਾਨੂੰ ਕਿੱਥੇ ਲੈ ਕੇ ਜਾ ਰਹੇ ਨੇ ਅੱਜ।
ਆਓ ਜੀ।
ਆਓ ਜੀ।
ਜਦੋਂ ਦੇ ਬ੍ਰਾਂਡ ਤੈਨੂੰ ਪਤਾ ਲੱਗ ਗਏ ਨੀ, ਤੇਰੇ ਸੂਟ ਸਾਟ ਪਾਇਆ ਕਦੇ ਵੇਖਿਆ ਹੀ ਨਹੀਂ। ਜਦੋਂ ਦੇ ਬ੍ਰਾਂਡ ਤੈਨੂੰ ਪਤਾ ਲੱਗ ਗਏ ਨੀ, ਤੇਰੇ ਸੂਟ ਸਾਟ ਪਾਇਆ ਕਦੇ ਵੇਖਿਆ ਹੀ ਨਹੀਂ।
ਪ੍ਰੀਤ, ਬੜੀ ਬਿਊਟੀਫੁਲ ਲੋਕੇਸ਼ਨ ਚੁਣੀ ਸੀ ਤੁਸੀਂ ਆਪਣੇ ਨਵੇਂ ਗਾਣੇ ਦੇ ਸ਼ੂਟ ਲਈ। ਕੀ ਹੈ ਉਹ ਨਵਾਂ ਗਾਣਾ?
ਸੋਫੀ ਜੱਟ ਵੱਟ ਤੇ ਨਾ ਚੜਨ ਦਊ, ਪੀਤੀ ਖਾਧੀ ਚ ਲਿਖਾ ਲਈ ਭਾਵੇਂ ਚਾਲੀ ਕਿਲੋ। ਤੁਸੀਂ ਦੇਖੋ ਨਾ, ਪਹਾੜਾਂ ਦੀ ਗੋਦ 'ਚ ਵਸਿਆ ਹੋਇਆ ਇਹ ਹੋਟਲ, ਮਤਲਬ ਇਹਨਾਂ ਨੇ ਬਣਾਇਆ ਬੜਾ ਖੂਬਸੂਰਤ, ਤੇ ਮੈਨੂੰ ਬੜੀ ਵਧੀਆ ਲੋਕੇਸ਼ਨ ਲੱਗੀ।
ਹੂੰ ਹੂੰ
ਮੈਂ ਇੱਕ ਦਿਨ ਐਕਸਟੈਂਡ ਕਰ ਲਿਆ, ਮੈਂ ਕਿਹਾ ਯਾਰ ਇੱਕ ਦਿਨ ਹੋਰ ਰੁਕਣਾ ਚਾਹੀਦਾ।
ਰਿਲੈਕਸ ਕਰ, ਰਿਲੈਕਸ ਵੀ ਕਰਨਾ ਜ਼ਰੂਰੀ ਨਹੀਂ?
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਸੋਫੀ ਜੱਟ, ਇਸ ਗਾਣੇ ਦਾ ਕਨਸੈਪਟ ਕਿੱਥੋਂ ਆਇਆ? ਜਿੱਦਾਂ ਅਸੀਂ ਵੇਖ ਰਹੇ ਹਾਂ ਤੁਹਾਡੀ ਨਵੀਂ ਐਲਬਮ ਵਕਤ, ਹਰ ਗਾਣਾ ਕੁਝ ਡਿਫਰੈਂਟ ਲੈ ਕੇ ਆ ਰਿਹਾ ਤਾਂ।
ਹਾਂਜੀ ਹਾਂਜੀ, ਉਹੀ ਨਾ, ਅੱਠ ਨੌ ਗਾਣੇ ਹੁੰਦੇ ਆ ਤਾਂ ਹਰੇਕ ਹਰੇਕ ਤਰ੍ਹਾਂ ਦੀ ਆਡੀਅੰਸ ਤੁਹਾਡੇ ਨਾਲ ਜੁੜੀ ਹੁੰਦੀ ਹੈ।
ਹੂੰ
ਮੈਚੁਰ ਲੋਕ ਵੀ ਤੁਹਾਨੂੰ ਸੁਣਨਾ ਚਾਹੁੰਦੇ, ਤੁਹਾਨੂੰ ਯੂਥ ਵੀ ਸੁਣਨਾ ਚਾਹੁੰਦਾ ਹੈ, ਲੇਡੀਜ਼ ਵੀ ਸੁਣਨੀਆਂ ਚਾਹੁੰਦੀਆਂ ਸੁਣਨੀਆਂ ਚਾਹੁੰਦੀਆਂ ਤੁਹਾਨੂੰ।
ਹੂੰ
ਸੋ ਲਾਅ ਕਰਦੀ ਹੁੰਦੀ ਸੀ, ਸਪੈਸ਼ਲੀ ਫੈਮਲੀਜ਼ ਲਈ ਗਾਣਾ ਸੀਗਾ। ਬਲੈਕ ਸੂਟ ਹੋਇਆ ਤੈਨੂੰ ਬੈਨ, ਜਿਹੜੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਜਿਨ੍ਹਾਂ ਨੂੰ ਬਲੈਕ ਸੂਟ ਬੈਨ ਹੋ ਜਾਂਦੇ ਆ, ਜਿਹੜੇ ਮੁੜ ਕੇ ਹੈ ਬਲੈਕ ਸੂਟ ਪਾਉਂਦੀਆਂ ਨਹੀਂ।
ਬੈਨ ਹੋ ਗਏ ਯਾਰ, ਮੈਨੂੰ ਮਿਲੇ ਹੀ ਨਹੀਂ। ਮੈਂ ਇੰਨਾ ਲੱਭਿਆ ਕਿ ਅੱਜ ਪ੍ਰੀਤ ਦਾ Interview ਕਰਨ ਜਾਣਾ, ਬਲੈਕ ਸੂਟ ਹੀ ਨਹੀਂ ਹੈ।
ਤੇ ਉਹ ਫਿਰ Interview ਕਰਨੀ ਕਿਸੇ ਨੇ ਦੇਣਾ ਸੀ ਨਾ, ਲੋਕੀ ਪਿੱਛੇ ਪੈ ਜਾਣੇ ਸੀਗੇ।
ਪਿੱਛੇ ਪੈ ਜਾਣਾ ਸੀ, ਬਿਲਕੁਲ ਸਹੀ ਗੱਲ ਹੈ।
ਤੇ ਬਲੈਕ ਸੂਟ ਹੋਇਆ ਤੈਨੂੰ।
ਤੇ ਸੋਫੀ ਜੱਟ ਦਾ ਕਨਸੈਪਟ ਕੀ?
ਹਾਂ, ਸੋਫੀ ਜੱਟ ਫਿਰ ਥੋੜਾ ਵੈਡਿੰਗ ਸੀਜ਼ਨ ਚੱਲ ਰਿਹਾ ਤੇ ਅਸੀਂ ਸੋਚ ਕੇ ਚੱਲਦੇ ਹਾਂ ਵੀ ਉਸ ਚੀਜ਼ ਨੂੰ ਵੀ ਟਾਰਗੇਟ ਕਰ ਲਈਏ।
ਹੂੰ ਹੂੰ
ਸੋਫੀ ਜੱਟ ਵੱਟ ਤੇ ਨਾ ਚੜਨ ਦੋ ਨੀ, ਪੀਤੀ ਖਾਧੀ ਜਲ ਖਾਲੀ ਭਾਵੇਂ ਚਾਲੀ।
ਗਾ ਕੇ ਗਾ ਕੇ ਸੁਣਾ ਦਿਓ।
ਹੁਣ ਪਹਿਲਾ ਪੈਗ ਪੀਤੇ ਦਾ ਪਤਾ ਨਹੀਂ ਲੱਗਦਾ, ਦੂਜਾ ਤੀਜਾ ਪੀਏ ਤਾਂ ਸਰੂਰ ਵੱਜਦਾ, ਚੌਥੇ ਪੰਜਵੇਂ ਚ ਜਾ ਕੇ ਸਾਡਾ ਪੈਰ ਹਿੱਲੇ, ਪੰਜਵੇਂ ਚ ਜਾ ਕੇ ਸਾਡਾ ਪੈਰ ਹਿੱਲੇ, ਸੋਫੀ ਜੱਟ ਵੱਟ ਤੇ ਨਾ ਚੜਨ ਦਊ ਨੀ, ਪੀਤੀ ਖਾਧੀ ਚ ਲਖਾਲੀ ਭਾਵੇਂ ਚਾਲੀ ਕਿੱਲੇ। ਸੋ ਪੀਤੀ ਖਾਧੀ ਚ ਬੰਦਾ ਬਾਦਸ਼ਾਹ ਹੁੰਦਾ, ਇਸ ਕਰਕੇ ਕਹਿੰਦਾ ਵੀ ਲਿਖਾ ਲੈ ਜੋ ਤੂੰ ਲਿਖਾਉਣਾ ਪੀਤੀ ਖਾਧੀ ਹੈ ਨਾ, ਉਹ ਕਨਸੈਪਟ ਹੈਗਾ।
ਹੂੰ ਅੱਛਾ, ਮਤਲਬ ਇਸ ਵਾਰੀ ਥੋੜਾ ਅਲਕੋਹਲ ਨੂੰ ਪ੍ਰਮੋਟ ਕਰ ਰਹੇ ਨੇ Preet Harpal.
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਪਹਿਲਾਂ ਵੀ ਕਿਹਾ ਵੀ ਮੈਂ ਨਾ ਇੱਕ ਪ੍ਰੋਫੈਸ਼ਨਲ ਆਰਟਿਸਟ ਬਣਨ ਦੀ ਕੋਸ਼ਿਸ਼ ਹਮੇਸ਼ਾ ਕਰਦਾ ਹੈਗਾ ਵੀ ਹਾਂ, ਵੀ ਹਰੇਕ ਤਰ੍ਹਾਂ ਦਾ ਗਾਣਾ ਮੈਂ ਆਪਣੀ ਐਲਬਮ 'ਚ ਕਰਦਾ ਹੁੰਦਾ, ਕਿਉਂਕਿ ਬੰਦੇ ਬੰਦਾ ਸੇਮ ਹੀ ਹੈ ਪਰ ਉਹਦੇ ਸੁਭਾਅ ਅਲੱਗ-ਅਲੱਗ ਨੇ, ਮਤਲਬ
ਹੂੰ ਮੂਡਸ ਅਲੱਗ ਅਲੱਗ ਨੇ।
ਹਾਂ ਮੂਡ ਮੂਡਸ ਅਲੱਗ-ਅਲੱਗ ਨੇ।
ਹੂੰ
ਤੁਸੀਂ ਕਦੀ ਕੁਛ ਸੋਚਦੇ ਆ, ਕਦੀ ਤੁਸੀਂ ਗੁਰਦੁਆਰਾ ਸਾਹਿਬ ਬੈਠੇ ਹੁੰਦੇ ਆ ਤਾਂ ਗੁਰਬਾਣੀ ਸੁਣਦੇ ਹੁੰਦੇ ਆ, ਮੱਥਾ ਟੇਕਦੇ ਆ, ਵਾਹਿਗੁਰੂ ਨੂੰ ਯਾਦ ਕਰਦੇ ਆ। ਕਈ ਵਾਰੀ ਤੁਸੀਂ ਕਿਸੇ ਵਿਆਹ ਸ਼ਾਦੀ 'ਚ ਗਏ ਹੁੰਦੇ ਆ ਤਾਂ ਫਿਰ ਉੱਥੇ ਤੁਸੀਂ ਭੰਗੜਾ ਪਾਉਂਦੇ ਹੁੰਦੇ ਆ, ਤਾਂ ਬੰਦਾ ਸੇਮ ਹੀ ਹੈ, ਉਹਦੇ ਅਲੱਗ-ਅਲੱਗ ਮੂਡਸ ਨੇ। ਸੋ ਗਾਣੇ ਵੀ ਅਲੱਗ-ਅਲੱਗ ਮੂਡਸ ਦੇ ਫਿਰ ਮੈਂ ਕਰਨ ਦੀ ਕੋਸ਼ਿਸ਼ ਕਰਦਾ ਹਾਂ।
ਮਤਲਬ ਟਾਰਗੇਟ ਆਡੀਅੰਸ ਤੁਸੀਂ ਆਪਣੀ ਆਪਣੀ ਰੀਚ ਵਧਾਉਣਾ ਚਾਹੁੰਦੇ ਹੋ।
ਹਾਂ, ਮਤਲਬ ਤੁਸੀਂ ਆਪਣਾ ਹਾਂ ਰੀਚ ਜਿੰਨਾ ਤੁਸੀਂ ਵਧਾ ਲਓਗੇ, ਟਰਾਈ ਕਰ ਲਓਗੇ, ਉਨਾ ਹੀ ਚੰਗਾ।
ਹੂੰ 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 ਹੂੰ
ਰੀਚ ਤੇ ਚਲੋ ਮਾਲਕ ਨੇ ਵਧਾਉਣੀ ਤੁਹਾਡੀ, ਪਰ ਐਂ ਵੀ ਤੁਸੀਂ ਟਰਾਈ ਕਰਦੇ ਰਹੋ, ਪਤਾ ਨਹੀਂ ਤੁਹਾਡੀ ਕਿਹੜੀ ਚੀਜ਼ ਲੋਕਾਂ ਨੂੰ ਚੰਗੀ ਲੱਗ ਜਾਣੀ ਹੈ।
ਬਿਲਕੁਲ। ਤੇ ਇਹ ਜਿਹੜੇ ਗਾਣੇ ਨੇ ਸੂਟ ਸੂਟਾਂ ਨਾਲ ਪ੍ਰੀਤ ਤੁਹਾਡੀ ਬਹੁਤ ਹੋ ਗਿਆ ਕਿ ਯਾਰ ਪਹਿਲੇ ਪਟਿਆਲਾ ਸ਼ਾਹ ਪਟਿਆਲਾ ਸ਼ਾਹੀ, ਫਿਰ ਸੂਟ ਸਾਟ, ਸੂਟ ਸਾਟ ਆਇਆ ਸੀ।
ਸਾ ਸੂਟ, ਅੱਛਾ ਇਹ ਨਹੀਂ, ਇਸ ਤੋਂ ਸੂਟ ਸਾਟ ਪਹਿਲਾਂ ਸੂਟ ਸਾਟ ਆਇਆ ਸੀਗਾ, ਫਿਰ ਕੁਦਰਤੀ ਉਹ ਪਟਿਆਲਾ ਸ਼ਾਹੀ ਸੂਟ ਆ ਗਿਆ।
ਹੂੰ ਹੂੰ
ਬਲੈਕ ਸੂਟ ਤੇ ਬਹੁਤ ਪਹਿਲਾਂ ਦਾ ਗਾਣਾ ਸਾਡਾ ਬਣਿਆ ਹੋਇਆ ਸੀਗਾ, ਮੇਰੇ ਖਿਆਲ ਆਲਮੋਸਟ ਅੱਠ ਨੌ ਮਹੀਨੇ ਹੋ ਗਏ।
ਓਕੇ। ਹੂੰ
ਜਿਹੜਾ ਅੱਤ ਗੋਰੀਏ ਗਾਣਾ ਸੀਗਾ ਉਹ ਵਿੱਚ ਨੂੰ ਆ ਕੇ ਫਸ ਗਿਆ, ਜਿਵੇਂ ਕਹ ਲਓ।
ਕਿੱਦਾਂ ਸੂਟ ਤੁਸੀਂ ਵੇਖ ਲਿਆ ਹੈ ਨਾ, ਇੰਨਾ ਕ੍ਰੇਜ਼ ਹੋ ਗਿਆ ਸੂਟ ਦਾ। ਮਤਲਬ ਕੋਈ ਥਾਟ ਪ੍ਰੀਤ ਇਸ ਦੇ ਪਿੱਛੇ ਕੋਈ ਤੁਹਾਨੂੰ ਲੱਗਿਆ ਕਿ ਨਹੀਂ ਸੂਟਸ ਇਗਨੋਰ?
ਨਹੀਂ ਮੈਂ ਹਾਂ ਮੈਂ ਤੁਸੀਂ ਤੁਸੀਂ ਐ ਨਹੀਂ ਕਿ ਤੁਸੀਂ ਹੁਣ ਦੀ ਗੱਲ ਕਰੋ, ਮੈਂ ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਇਸ ਇੰਡਸਟਰੀ 'ਚ ਹਾਂ।
ਹੂੰ ਹੂੰ ਹੂੰ
ਮੈਂ ਪੂਰੀਆਂ ਤੁਸੀਂ ਐਲਬਮਸ ਚੱਕੋਗੇ ਤੇ ਤੁਹਾਨੂੰ ਲੱਗੇਗਾ ਕਿਤੇ ਨਾ ਕਿਤੇ ਕਿ ਮੈਂ ਪੰਜਾਬੀ ਕਲਚਰ ਜਾਂ ਪਿੰਡਾਂ ਦੀਆਂ ਗੱਲਾਂ ਨੂੰ ਪ੍ਰਮੋਟ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦਾ।
ਹੂੰ
ਮੈਨੂੰ ਚੰਗਾ ਲੱਗਦਾ, ਮਤਲਬ ਇੱਦਾਂ ਨਹੀਂ ਕਿ ਮੈਂ ਪ੍ਰਮੋਟ ਕਰ ਰਿਹਾ, ਬਟ ਮੈਨੂੰ ਚੰਗਾ ਲੱਗਦਾ ਕਿਉਂਕਿ ਮੈਂ ਪਿੰਡ ਤੋਂ, ਮੈਂ ਪਿੰਡ ਦਾ ਜੰਮਿਆ ਪਲਿਆ, ਪਿੰਡ ਦੇ ਪਿੰਡ ਨੂੰ ਬਿਲੋਂਗ ਕਰਦਾ।
ਹੂੰ
ਸੋ ਪਿੰਡ ਦੀਆਂ ਗੱਲਾਂ ਮੈਨੂੰ ਚੰਗੀਆਂ ਲੱਗਦੀਆਂ ਆਪਣੇ ਗਾਣਿਆਂ ਦੇ ਵਿੱਚ ਗਾਉਣੀਆਂ। ਸੋ ਸੂਟ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜਾ ਪਹਿਰਾਵੇ ਪਹਿਰਾਵੇ ਸਾਨੂੰ ਪੰਜਾਬੀਅਤ ਜਿਹੜੀ ਸਾਡੀ ਉਹ ਪੰਜਾਬੀਅਤ ਨੂੰ ਰਿਪਰੈਜ਼ੈਂਟ ਕਰਦੀਆਂ ਚੀਜ਼ਾਂ, ਕੁੜਤਾ ਪਜਾਮਾ ਹੋ ਗਿਆ, ਹਾਂ ਹਾਂ ਕੁੜਤਾ ਪਜਾਮਾ ਹੋ ਗਿਆ, ਚਾਹੇ ਸੂਟ ਹੋ ਗਿਆ।
ਕਲਚਰ ਦਾ ਇੱਕ ਬਹੁਤ ਮੇਨ ਹਿੱਸਾ। ਹੂੰ
ਸੋ ਅੱਜ ਕੱਲ੍ਹ ਘੱਟ ਪਾਉਂਦੀਆਂ ਕੁੜੀਆਂ ਸੂਟ, ਤੁਹਾਨੂੰ ਵੀ ਪਤਾ ਹੈ। ਤੇ ਮੈਂ ਚਾਹੁੰਦਾ ਨਹੀਂ ਗਾ ਕਿ ਵੀ ਮਤਲਬ ਜਿਵੇਂ ਮੈਂ ਹਰੇਕ Interview ਦੇ ਵਿੱਚ ਇੱਕ ਹੀ ਇਸ ਕੁਐਸਚਨ ਦਾ ਆਨਸਰ ਦਿੱਤਾ ਵੀ ਅਸੀਂ ਕੋਈ ਵੀ ਰੈਸਟੋਰੈਂਟ ਹੁੰਦਾ ਹੈ ਜਾਂ ਜਿੱਦਾਂ ਜਿੱਦਾਂ ਅੱਜ ਕੱਲ੍ਹ ਦੇਖਿਆ ਕਿ ਤੁਸੀਂ ਉਹ ਆਰਟੀਫਿਸ਼ੀਅਲ ਜਿਹੀਆਂ ਚਾਟੀਆਂ ਬਣੀਆਂ ਹੁੰਦੀਆਂ ਜਾਂ ਸਟੈਚੂ ਬਣੇ ਹੁੰਦੇ ਆ ਕੁੜੀਆਂ ਦੇ ਸੋਹਣੇ ਸੂਟ ਪਾਏ, ਤੇ ਉਹਨਾਂ ਨਾਲ ਆਪਾਂ ਸਾਰੇ ਜਣੇ ਬਹਿ ਬਹਿ ਕੇ ਫੈਮਲੀਜ਼ ਫੋਟੋਆਂ ਕਰਾਉਂਦੇ ਹੁੰਦੇ ਆ।
ਹੂੰ ਨਹੀਂ, ਮੈਂ ਤਾਂ ਮੈਂ ਵੀ ਘੱਟ ਪਾਉਂਦੀ ਹਾਂ।
ਪਰ ਇਹ ਚੀਜ਼ਾਂ ਸਾਡੇ ਕਲਚਰ ਚੋਂ ਨਿਕਲੀਆਂ ਨੇ, ਅਸੀਂ ਇਹਨਾਂ ਨੂੰ ਗਵਾ ਦਿੱਤਾ ਬੇਸਿਕਲੀ। ਚਰਖੇ ਗਵਾਤੇ ਸੀ, ਫੁਲਕਾਰੀਆਂ ਗਵਾਤੀਆਂ ਸੀ, ਸਾਰਾ ਸਾਰਾ ਕੁਝ ਸਾਡੇ ਘਰਾਂ 'ਚ ਪਿਆ ਹੁੰਦਾ ਸੀ। ਸੋ ਮੈਂ ਚਾਹੁੰਦਾ ਨਹੀਂਗਾ ਕਿ ਕੱਲ੍ਹ ਨੂੰ ਸੂਟ ਵੀ ਟੰਗਿਆ ਹੋਇਆ, ये हमारा सूट हुआ करता था, ये उसके नीचे ਪੰਜਾਬੀ ਜੁੱਤੀ हुआ करती थी, ये पहनती थी लड़कियां पहले। ਨੀ ਪਿੰਡ ਹੁੰਦੀ ਸੀ ਤਾਂ ਗੁਰੂ ਘਰ ਜਾਂਦੀ ਨਿੱਤ ਸੀ, ਹੁਣ ਲੱਗੇ ਜਿਵੇਂ ਮੱਥਾ ਕਦੇ ਟੇਕਿਆ ਹੀ ਨਹੀਂ, ਲੱਗੇ ਜਿਵੇਂ ਮੱਥਾ ਕਦੇ ਟੇਕਿਆ ਹੀ ਨਹੀਂ। ਜਦੋਂ ਦੇ ਬ੍ਰਾਂਡ ਤੈਨੂੰ ਪਤਾ ਲੱਗ ਗਏ ਨੀ ਤੇਰੇ ਸੂਟ ਸਾਟ ਪਾਇਆ ਕਦੇ ਵੇਖਿਆ ਹੀ ਨਹੀਂ, ਜਦੋਂ ਦੇ ਬ੍ਰਾਂਡ ਤੈਨੂੰ ਪਤਾ ਲੱਗ ਗਏ ਨੀ ਤੇਰੇ ਸੂਟ ਸਾਟ ਪਾਇਆ ਕਦੇ ਵੇਖਿਆ ਹੀ ਨਹੀਂ।
ਵੈਰੀ ਨਾਈਸ, ਬਹੁਤ ਸੋਹਣਾ ਗਾਣਾ ਹੈ ਤੇ I think ਬਹੁਤ ਪਪੂਲਰ ਵੀ ਹੋਇਆ ਯੰਗਸਟਰਸ ਵਿੱਚ।
Thank you. ਬਸ ਅਸੀਂ ਕੰਮ ਕਰੀ ਜਾਣੇ ਆ ਜੀ, this is work.
ਇੱਕ This is work. ਅੱਛਾ, ਸੂਟਸ ਤੋਂ ਇਲਾਵਾ ਇੱਕ ਲਾਅ ਨਾਲ ਵੀ ਤੁਹਾਡਾ ਬਹੁਤ ਕਨੈਕਸ਼ਨ ਹੈ। ਪਹਿਲਾਂ ਤੁਹਾਡਾ ਗੀਤ ਆਇਆ ਸੀ ਲੌਕ ਅਪ, ਹੈ ਨਾ?
Hmm B A fail, law, lock up.
ਕਾ ਮਾਪੇ ਕਹਿੰਦੇ ਜੱਜ ਬਣਨਾ, ਮੁੰਡਾ ਹਵਾਲਾਤੀ ਹੈ।
ਹਮ ਮੈਂ ਤਾਹਿਰਾ, ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਹਰੇਕ ਤਰ੍ਹਾਂ ਦੀ ਆਡੀਅੰਸ ਨੂੰ ਕੋਸ਼ਿਸ਼ ਕਰਦਾ ਟਾਰਗੇਟ ਕਰਨ ਦੀ ਕਿ ਮੇਰੇ ਮੇਰੇ ਸਰੋਤੇ ਵਧਣ, ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਰੀਚ ਵਧਾਉਣੀ।
ਹੂੰ
ਸਟੂਡੈਂਟ ਜਿਹੜਾ ਹੁੰਦਾ ਆ ਉਹ ਬੇਸਿਕਲੀ ਪੜ੍ਹਾਈ ਤੋਂ ਇਲਾਵਾ ਮਿਊਜ਼ਿਕ ਦੇ ਨਾਲ ਉਹਦੀ ਕਾਫੀ ਸਾਂਝ ਹੁੰਦੀ ਹੈ।
ਹਾਂਜੀ
ਤੇ ਸਟੂਡੈਂਟ ਦੇ ਲਈ ਜਾਂ ਸਟੂਡੈਂਟ ਦੀ ਤੁਸੀਂ ਗੱਲ ਜਦੋਂ ਕਰਦੇ ਆ ਜਾਂ ਯੂਥ ਦੀ ਗੱਲ ਕਰਦੇ ਆ, ਤੇ ਆਬਵੀਅਸਲੀ ਸਤਾਰਾਂ ਅਠਾਰਾਂ ਸਾਲ ਦੇ ਬੱਚੇ ਤੋਂ ਲੈ ਕੇ ਬਾਈ ਤੇਈ ਸਾਲ ਦੇ ਬੱਚੇ ਤੱਕ ਸਟੱਡੀ ਚੱਲਦੀ ਹੁੰਦੀ। ਤੇ ਮਤਲਬ ਜੇ ਤੁਸੀਂ ਕੋਈ ਵੀ ਸਟੱਡੀ ਦੇ ਨਾਲ ਰਿਲੇਟਡ ਕੋਈ ਵੀ ਗਾਣਾ ਕਰਦੇ ਹੋ, ਗੱਲ ਕਰ ਰਹੇ ਹੋ, ਤਾਂ ਉਹਨਾਂ ਨੂੰ ਚੰਗੀ ਲੱਗਦੀ ਕਿਉਂਕਿ ਉਹਨਾਂ ਦੀ ਆਪਣੀ ਗੱਲ ਹੁੰਦੀ ਹੈ।
ਹੂੰ
ਸੋ ਇਸ ਕਰਕੇ ਉਹ ਬੀ ਏ ਫੇਲ ਹੋ ਗਿਆ ਜਾਂ ਬੀ ਏ ਪਾਸ ਹੋ ਗਿਆ ਜਾਂ ਲਾਅ ਕਰਦੀ ਹੁੰਦੀ ਸੀ ਜਾਂ ਮਾਪੇ ਕਹਿੰਦੇ ਜੱਜ ਬਣਨਾ, ਮੁੰਡਾ ਹਵਾਲਾਤ ਗਿਆ ਕਈ ਵਾਰੀ।
ਹੂੰ ਹੂੰ
ਸੋ ਇਹੋ ਜਿਹੀਆਂ ਗੱਲਾਂ ਜਦੋਂ ਕਰਦੇ ਆ ਤੇ ਲੋਕਾਂ ਨੂੰ ਆਪਣੀਆਂ ਗੱਲਾਂ ਲੱਗਦੀਆਂ, ਸੋ ਤਾਂ ਕਰਕੇ ਲੋਕੀ ਸ਼ਾਇਦ ਸੁਣ ਲੈਂਦੇ।
ਪਰ
ਮੈਂ ਇੱਕ ਗੱਲ ਕਹਿੰਦਾ ਹੁੰਦਾ ਹਮੇਸ਼ਾ ਕਿ ਪੰਜ ਸਾਲ ਬਾਅਦ ਤੁਹਾਡੀ ਆਡੀਅੰਸ ਚੇਂਜ ਹੋ ਜਾਂਦੀ ਹੈ ਕਿਸੇ ਵੀ ਆਰਟਿਸਟ ਦੀ। ਤੁਹਾਡੇ ਕੋਲ ਵੋਕਲ ਉਹ ਰਹਿੰਦਾ, ਤੁਹਾਡੀ ਸ਼ਕਲ ਉਹ ਰਹਿੰਦੀ ਹੈ, ਤੁਹਾਡਾ ਸਟਾਈਲ ਆਲਮੋਸਟ ਉਹ ਰਹਿੰਦਾ ਆ, ਪਰ ਆਡੀਅੰਸ ਤੁਹਾਡੀ ਬਿਲਕੁਲ ਚਲੀ ਜਾਂਦੀ ਹੈ ਜਿਹੜੀ ਤੁਹਾਨੂੰ ਸੁਣ ਰਹੀ ਹੁੰਦੀ ਪਹਿਲਾਂ। ਫਿਰ ਪੰਜ ਸਾਲ ਬਾਅਦ ਕਿੱਦਾਂ ਦੇ ਲੋਕ ਮਤਲਬ ਹੈਗੇ ਆ, ਉਹਨਾਂ ਦਾ ਟੇਸਟ ਕੀ ਹੈਗਾ, ਉਹ ਲੁੱਕਸ ਕਿੱਦਾਂ ਦੀਆਂ ਚਾਹੁੰਦੇ ਆ, ਉਹ ਕਿੱਦਾਂ ਦਾ ਆਰਟਿਸਟ ਆਪਣਾ ਚਾਹੁੰਦੇ ਆ। ਸੋ ਉਹਦੇ 'ਤੇ ਥੋੜ੍ਹਾ ਵਰਕਆਊਟ ਕਰਨਾ ਪੈਂਦਾ ਕਿਉਂਕਿ ਅਸੀਂ ਜ਼ਿਆਦਾ ਵੋਕਲ ਨੂੰ ਤਾਂ ਛੇੜ ਨਹੀਂ ਸਕਦੇ, ਵੋਕਲ ਤਾਂ ਪਰਮਾਤਮਾ ਨੇ ਦਿੱਤੀ ਹੈ, ਉੱਦਾਂ ਦੀ ਰਹਿਣੀ ਹੈ।
ਹੂੰ ਹੂੰ
ਸਟਾਈਲ ਵੀ ਆਲਮੋਸਟ ਉਹੀ ਹੁੰਦਾ ਆ ਤੇ ਕੰਪੋਜੀਸ਼ਨਸ ਵੀ ਤੁਹਾਡੀਆਂ ਲਗਭਗ ਨੇੜੇ ਤੇੜੇ ਰਹਿੰਦੀਆਂ, ਬਸ ਲੁੱਕਸ ਹੀ ਹੈਗੀਆਂ ਜਿਹੜੀਆਂ ਤੁਸੀਂ ਥੋੜ੍ਹਾ ਬਹੁਤ ਚੇਂਜ ਕਰ ਸਕਦੇ ਆ ਕਿਸੇ ਨਾ ਕਿਸੇ ਤਰੀਕੇ। ਬਸ ਉਹ ਮੈਨੂੰ ਲੱਗਦਾ ਕਿ ਜਿਵੇਂ ਹੁਣ ਆਹ ਥੋੜ੍ਹੀ ਮਤਲਬ ਟੀ-ਸ਼ਰਟ ਪਾ ਲਈ, ਮਤਲਬ ਜਿੱਦਾਂ ਇੱਕ ਹਾਂ ਬਸ ਇਹ ਲੋਕੀ ਪਸੰਦ ਕਰ ਰਹੇ ਆ।
ਯਾ ਹਿਪ ਹੌਪ ਸਟਾਈਲ ਥੋੜਾ ਜਿਹਾ। ਹੂੰ
ਉਹ ਮੈਂ ਅੱਤ ਗੋਰੀਏ 'ਚ ਆਪਾਂ ਸਟਾਰਟ ਕੀਤਾ ਸੀ, ਸ਼ੁਰੂ ਕੀਤਾ ਸੀ, ਤੇ ਅੱਤ ਗੋਰੀਏ ਨੂੰ ਲੋਕਾਂ ਨੇ ਕਾਫੀ ਅਪਰੀਸ਼ੀਏਟ ਕੀਤਾ ਔਰ ਵੱਡੀ ਗੱਲ ਕੀ ਕਿ ਲੋਕਾਂ ਨੇ ਕਿ ਤੁਹਾਨੂੰ ਜੋ ਤੁਸੀਂ ਪਾਇਆ ਉਹ ਸੂਟ ਬਹੁਤ ਕਰ ਰਿਹਾ, ਤੇ ਫਿਰ ਮੈਂ ਉਹਨੂੰ ਕੈਰੀ ਕਰ ਰਿਹਾ ਹੁਣ ਥੋੜਾ ਟਾਈਮ।
ਇੱਕ ਹੋਰ ਤੁਸੀਂ ਰੀਸੈਂਟਲੀ ਗਾਣਾ ਕੀਤਾ ਸੀ ਡਰੱਗਸ ਤੇ, ਹੈ ਨਾ?
ਹੂੰ
ਅੱਜ ਕੱਲ੍ਹ ਡਰੱਗਸ ਬਹੁਤ ਹੌਟ ਟੌਪਿਕ ਬਣਿਆ ਹੋਇਆ।
ਜੀ।
ਪੋਲੀਟੀਸ਼ੀਅਨਸ ਨੂੰ ਲੈ ਲਓ, ਐਕਟਰਸ ਨੂੰ ਲੈ ਲਓ, ਸਿੰਗਰਸ ਨੂੰ ਲੈ ਲਓ, ਹਰ ਕੋਈ ਇੱਕ ਤਰ੍ਹਾਂ, I don't know ਹੁਣ ਕਿੰਨੇ ਲੋਕੀ ਜੈਨੂਇਨਲੀ ਮੈਸੇਜ ਦੇਣਾ ਚਾਹੁੰਦੇ ਨੇ, ਪਰ ਹਰ ਕੋਈ ਕੈਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ।
ਡਰੱਗ ਡਰੱਗ ਹਾਂ, ਡਰੱਗ ਇੱਕ ਲਾਈਮਲਾਈਟ ਦੇ ਵਿੱਚ ਆ ਗਈ ਚੀਜ਼, ਪਰ ਹੋਰ ਵੀ ਬੜੀਆਂ ਕੁਰੀਤੀਆਂ ਨੇ।
ਹੂੰ ਹੂੰ
ਬਾਬੇ ਬੜੇ ਸਾਡੇ ਇੱਥੇ ਹੋ ਗਏ, ਮਤਲਬ ਐਵੇਂ ਮਤਲਬ ਨਜਾਇਜ਼ ਨਜਾਇਜ਼।
ਐਮ ਐਸ ਜੀ ਵੇਖੀ ਤੁਸੀਂ?
ਹਾਂ ਹਾਂ, ਚਲੋ ਉਹ ਤਾਂ ਅਲੱਗ ਟੌਪਿਕ ਹੈ। ਮਤਲਬ ਅਲੱਗ ਤਰ੍ਹਾਂ ਦਾ ਸਮਾਜ ਹੁੰਦਾ ਜਾਂਦਾ ਸਾਡਾ।
ਹੂੰ
ਜਿਹੜੀਆਂ ਚੀਜ਼ਾਂ ਜ਼ਰੂਰਤ ਨਹੀਂ ਹੈਗੀ ਸਮਾਜ ਦੇ ਵਿੱਚ, ਉਹ ਮਤਲਬ ਫਿਲਮਾਂ ਵਾਲੇ ਵੀ ਪਰੋਸ ਰਹੇ ਆ, ਅਸੀਂ ਜਿਹੜੇ ਆਰਟਿਸਟ ਲੋਕ ਆ ਉਹ ਵੀ ਪਰੋਸ ਰਹੇ ਆ। ਮਤਲਬ ਪਤਾ ਨਹੀਂ ਕੀ ਹੋ ਰਿਹਾ। ਮਤਲਬ ਸੋਸ਼ਲੀ ਕੋਈ ਜ਼ਿੰਮੇਵਾਰੀ ਚਾਹੀਦੀ ਹੈ ਸਾਡੀ ਸਾਰਿਆਂ ਦੀ। ਮੈਂ ਆਪਣਾ ਵੀ ਨਾਲ ਹੀ ਗੱਲ ਕਰਦਾ ਕਿ ਕਈ ਚੀਜ਼ਾਂ 'ਚ ਅਸੀਂ ਵੀ ਗਲਤੀ ਕਰਦੇ ਹਾਂ। ਦੇਖੋ ਤੁਸੀਂ ਹਥਿਆਰਾਂ ਤੇ ਕਿੰਨੇ ਕਿੰਨੇ ਗਾਣੇ ਬਣਨੇ ਸ਼ੁਰੂ ਹੋ ਗਏ, ਉਹਦਾ ਉਹਨਾਂ ਦਾ ਕੋਈ ਉਹਨਾਂ ਦਾ ਕੋਈ ਕੋਈ ਵਰਥ ਨਹੀਂ ਹੈਗਾ, ਕੋਈ ਮਤਲਬ ਹੀ ਨਹੀਂ ਹੈਗਾ।
ਹੂੰ
ਮਤਲਬ ਸਾਡੇ ਸਮਾਜ 'ਚ ਇੱਦਾਂ ਹੁੰਦਾ ਹੀ ਨਹੀਂਗਾ ਕਿ ਬੰਦਾ ਮੋਢੇ ਤੇ ਹਥਿਆਰ ਚੱਕੀ ਸੜਕ ਤੇ ਤੁਰਿਆ ਜਾ ਰਿਹਾ। ਇੱਦਾਂ ਕਦੇ ਵੀ ਨਹੀਂ ਹੁੰਦਾ, ਨਾ ਮੈਂ ਕਦੇ ਦੇਖਿਆ ਹੁਣ ਤੱਕ।
ਔਰ I think ਜਿਹੜੇ ਹੁਣ ਜਿਵੇਂ ਸਾਡੇ ਤੋਂ ਨੈਕਸਟ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਵੀ ਨਹੀਂ, ਉਹ ਜੋ ਵੇਖਣਗੇ ਉਹੀ ਬਿਲੀਵ ਕਰਨਗੇ ਕਿ ਐਦਾਂ ਹੀ ਹੁੰਦਾ।
ਆਬਵੀਅਸਲੀ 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 ਉਹ ਹੁਣ ਮੈਂ ਮੈਂ ਨਾ ਇੱਕ ਦਿਨ ਸ਼ੋਅ ਸੀਗਾ ਸਾਡੇ ਇੱਥੇ ਆਪਣਾ ਅੰਮ੍ਰਿਤਸਰ, ਛੋਟਾ ਜਿਹਾ ਬੱਚਾ, ਤੇ ਉਹਨੇ ਉਹ ਮੈਂ ਆਪਣਾ ਹੈ ਤਾਂ ਟੋਏ ਸੀਗਾ ਉਹ, ਹਾਂ, ਗੋਲੀਆਂ ਮਾਰੇ ਟਕ ਟਕ ਟਕ, ਤੇ ਜਿਹੜੇ ਮੁੰਡੇ ਸਿਆਣੇ ਸੀਗੇ ਉਹ ਵੀ ਆਪਣੀਆਂ ਰਾਈਫਲਾਂ ਲਈਆਂ ਹੋਈਆਂ।
ਹੂੰ
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਆਹ ਕੁਛ ਸਿੱਖ ਰਿਹਾ ਤੁਹਾਡੇ ਤੋਂ ਬੱਚੇ, ਵੀ ਤੁਸੀਂ ਕੋਈ ਚੱਜ ਦੀ ਚੀਜ਼ ਸਿਖਾਓ ਇਹਨਾਂ ਨੂੰ, ਕਿਹੜੇ ਕੰਮਾਂ 'ਚ ਪਾਇਆ ਤੁਸੀਂ ਇਹਨਾਂ ਨੂੰ, ਹਨਾ।
ਹੂੰ ਬਿਲਕੁਲ ਵੀ ਵਾਇਲੈਂਸ ਬਿਲਕੁਲ ਵੀ ਜਸਟੀਫਾਈਡ ਨਹੀਂ ਹੈ।
ਹਾਂ ਬਿਲਕੁਲ ਅੱਜ
ਮਤਲਬ ਇਤਨਾ ਜ਼ਿਆਦਾ ਇਹ ਵੀ ਨਹੀਂ ਕਿ ਚਲੋ ਇੱਕ Film 'ਚ ਤਾਂ ਫਿਰ ਵੀ ਤੁਹਾਡੀ ਤਿੰਨ ਘੰਟੇ ਦੀ Film ਹੈ, ਤੁਸੀਂ ਇੱਕ ਸਟੋਰੀ ਨਾਲ ਉਹਨੂੰ ਜਸਟੀਫਾਈ ਕਰਦੇ ਹੋ ਕਿ ਐਦਾਂ ਐਦਾਂ ਹੋ ਰਿਹਾ, ਪਰ ਇਹ ਗਾਣੇ 'ਚ ਕਿੰਨਾ ਜਸਟੀਫਾਈਡ ਹੈ?
ਹਾਂ ਬਿਲਕੁਲ ਹਾਂ
ਮਤਲਬ ਤਿੰਨ ਚਾਰ ਮਿੰਟ ਦਾ ਗਾਣਾ, ਹੂੰ ਉਹ ਵੀ ਮਤਲਬ ਉਹ ਸ਼ੁਰੂ ਹੀ ਗੋਲੀ ਤੋਂ ਹੋ ਰਿਹਾ।
ਤਿੰਨ ਤਿੰਨ ਮਿੰਟ ਦਾ ਗਾਣਾ ਬਿਲਕੁਲ, ਔਰ ਬਿਨਾਂ ਮਤਲਬ ਤੋਂ ਤੁਸੀਂ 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 ਹਾਂ ਤੁਸੀਂ ਕਿਸੇ ਕਰਪਟ ਬੰਦੇ ਨੂੰ ਮਾਰਿਆ, ਕਿਸੇ ਕਿਸੇ ਦੇਸ਼ ਦੇ ਦੁਸ਼ਮਣ ਬੰਦੇ ਨੂੰ ਮਾਰ ਰਹੇ ਹੋ, ਜਾਂ ਉਹ ਇੱਕ ਅਲੱਗ ਚੀਜ਼ ਹੈ।
ਹੂੰ
ਮਤਲਬ ਤੁਸੀਂ ਐਵੇਂ ਨਜਾਇਜ਼ ਹੀ ਚੱਕੀ ਫਿਰਦੇ ਆ ਹਥਿਆਰ, ਉਹਦਾ ਕੋਈ ਫਾਇਦਾ ਨਹੀਂ ਗਾ। ਜਿਨ੍ਹਾਂ ਪੁੱਤਰਾਂ ਨੇ ਆਪਣੇ ਹੀ ਮਾਪੇ ਘਰੋਂ ਕੱਢੇ, ਜਦੋਂ ਹੋ ਜਾਣਾ ਉਹਨਾਂ ਵੀ ਸਿਆਣੇ ਪਤਾ ਲੱਗੂ। ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ, ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਸੋ
ਸੋ Preet Harpal ਸਾਨੂੰ ਬਹੁਤ ਚੰਗੇ ਚੰਗੇ ਮੈਸੇਜਸ, ਬਹੁਤ ਚੰਗੀਆਂ ਚੰਗੀਆਂ ਗੱਲਾਂ ਕਰ ਰਹੇ ਨੇ। ਫਿਲਹਾਲ I think ਇਹ ਕਹਿ ਰਹੇ ਸੀ ਸਾਨੂੰ ਚਾਹ ਪਿਲਾਣਗੇ, ਤਾਂ ਚਾਹ ਲਈ ਰੁਕਦੇ ਹਾਂ, ਇੱਕ ਬ੍ਰੇਕ ਲੈਂਦੇ ਹਾਂ।
ਚਾਹ ਚਾਹ ਹਾਂ ਠੀਕ ਹੈ, ਚਾਹ ਪੀ ਲਈਏ। ਵੈਸੇ ਇਹਨਾਂ ਨੇ ਮੈਨੂੰ ਦੱਸਿਆ ਨਹੀਂ, ਇਹਨਾਂ ਨੇ ਮਾਰਿਆ ਛਾਪਾ, ਚਾਹ ਇਹਨਾਂ ਦੀ ਬਣਦੀ ਨਹੀਂ, ਪਰ ਫਿਰ ਵੀ ਮੈਂ ਹੁਣ ਮੈਂ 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 ਹਾਂ ਮਹਿਮਾਨ ਮਹਿਮਾਨ ਨਿਵਾਜ਼ੀ 'ਚ ਮੈਂ ਵਿਸ਼ਵਾਸ ਰੱਖਦਾ।
ਪਰ ਫਿਰ ਵੀ ਇਹ ਬਹੁਤ ਬਹੁਤ ਚੰਗੇ ਨੇ, ਬਹੁਤ ਵੱਡਾ ਦਿਲ ਹੈ ਇਹਨਾਂ ਦਾ, ਮਹਿਮਾਨ ਨਵਾਜ਼ੀ।
ਸੋ ਹੁਣ ਚਾਹ ਦਾ ਪਿਆਲਾ ਪੀਂਦੇ ਹਾਂ ਇਕੱਠੇ, ਤੇ ਤੁਸੀਂ ਵੀ ਬਣਾਓ ਜ਼ਰਾ ਹੈ ਪਾ ਕੇ ਤਿੱਖਾ ਜਿਹਾ ਮਿੱਠਾ।
ਸੋ ਚਾਹ ਹੋ ਜਾਏ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.